ਗੁਰਦੁਆਰਾ ਸੁਹਾਵਾ ਸਾਹਿਬ ਦਸਵੇਂ ਪਾਤਸ਼ਾਹ ਜਿਹੜਾ ਸਥਾਨ ਸੀਗਾ, ਉੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਅਸੀਂ ਨਿਕਲ ਗਏ ਸੀਗੇ। ਦਸ ਵੱਜ ਕੇ ਵੀਹ ਮਿੰਟ ਹੋ ਗਏ ਹੈ। ਤਾਰੀਖ ਪੱਚੀ ਦਸੰਬਰ ਸਨ ਦੋ ਹਜ਼ਾਰ ਤੇਈ, ਦਿਨ ਸੋਮਵਾਰ। ਤੇ ਇੱਥੋਂ ਹੀ ਛੇ ਸੱਤ ਕਿਲੋਮੀਟਰ ਗੁਰੂ ਨਾਨਕ ਟਿੱਲਾ ਗੁਰਦੁਆਰਾ ਹੈਗਾ। ਹੁਣ ਉੱਥੇ ਚੱਲ ਕੇ ਦਰਸ਼ਨ ਕਰਦੇ ਹਾਂ। ਹਾਲਾਂਕਿ ਧੁੰਦ ਜਿਹੜੀ ਹੈਗੀ ਹੈ ਬਹੁਤ ਹੈਗੀ ਹੈ, ਧੁੰਦ ਜਿਹੜੀ ਹੈ ਬਹੁਤ ਰਸਤੇ ਦੇ ਵਿੱਚ ਹੈਗੀ ਹੈ। ਰਸਤਾ ਕੁਛ ਕੱਚਾ ਹੈ, ਕੁਛ ਪੱਕਾ ਹੈ। ਚਲੋ ਫਿਰ ਵੀ ਦਰਸ਼ਨ ਹੈ ਜਿਹੜੇ ਕਰਾਂਗੇ, ਇਤਿਹਾਸ ਵੀ ਤੁਹਾਡੇ ਨਾਲ ਜਿਹੜਾ ਸਾਂਝਾ ਕਰਦੇ ਹਾਂ ਚੱਲ ਕੇ। ਗੁਰੂ ਨਾਨਕ ਟਿੱਲਾ ਸਾਹਿਬ ਸੋਹਾਵਾ, ਪਿੰਡ ਉਹੀ ਸੇਮ ਹੀ ਹੈਗਾ, ਬਟ ਹਾਂ ਹਾਂ ਪਿੰਡ ਸਹਾਵਾ, ਮਤਲਬ ਕਿ ਪਿੰਡ ਸੇਮ ਹੈ, ਮਤਲਬ ਛੇ ਸੱਤ ਕਿਲੋਮੀਟਰ ਦਾ ਜਿਹੜਾ ਫਰਕ ਹੈ ਗੁਰੂ ਘਰ ਦਾ।
ਸੁਹਾਵਾ ਸਾਵਾ।
ਚੱਲ ਕੇ ਕਰਦੇ ਹਾਂ ਦਰਸ਼ਨ। ਚਲੋ ਜੀ,
ਲੈ ਲੈ ਕਿੱਥੇ ਬੈਠਾ ਜੰਗਲਾਂ ਮਾ ਬਾਬੇ।
ਇਹ ਆ ਗਿਆ ਜੀ gurdwara ਗੁਰੂ ਨਾਨਕ ਟਿੱਲਾ ਸਾਹਿਬ। ਉਧਰ ਕਮਰੇ ਨੇ ਗੁਰੂ ਘਰ ਦੇ, ਉਹ ਸਾਹਮਣੇ ਦਰਬਾਰ ਦਰਸ਼ਨੀ ਡਿਉਢੀ ਨਜ਼ਰ ਆ ਰਹੀ ਹੈ। ਧੁੰਦ ਬਹੁਤ ਹੈਗੀ ਹੈ, ਕਰਦੇ ਹਾਂ ਚੱਲ ਕੇ ਦਰਸ਼ਨ। ਇਹ ਦਰਸ਼ਨੀ ਡਿਉਢੀ ਜਿਹੜੇ ਮੇਨ ਗੇਟ ਤੋਂ ਐਂਟਰ ਕੀਤੇ, ਮੇਨ ਗੇਟ ਤੋਂ ਐਂਟਰ ਕਰਦੇ ਸਾਰ ਹੀ ਇਹ ਪੌੜੀਆਂ ਚੜ੍ਹਦੀਆਂ ਨੇ। ਪੌੜੀਆਂ ਚੜ੍ਹਦਿਆਂ ਦਰਬਾਰ ਸਾਹਿਬ ਹਲਕਾ ਜਿਹਾ ਨਜ਼ਰ ਆ ਰਿਹਾ। ਧੁੰਦ ਬਹੁਤ ਹੈਗੀ ਹੈ, ਧੁੰਦ ਬਹੁਤ ਹੈ। ਸਾਡੀ ਤਾਂ ਗੱਡੀ ਫਸ ਗਈ ਸੀਗੀ, ਰੇਤਾ ਕੱਚਾ ਰਸਤਾ ਹੈ, ਬੜੀ ਔਖੇ ਚੋਂ ਔਖੀ ਫਿਰ ਰੇਤੇ ਚੋਂ ਗੱਡੀ ਕੱਢੀ ਹੈ। ਨਿਸ਼ਾਨ ਸਾਹਿਬ ਵੀ ਨਜ਼ਰ ਨਹੀਂ ਆਉਂਦਾ, ਦੂਰ ਉੱਪਰ ਹੈਗਾ। ਇਹ ਇਤਿਹਾਸ ਇੱਥੇ ਲਿਖਿਆ ਹੋਇਆ ਹੈਗਾ, gurdwara nannak tilla ਸਾਹਿਬ ਸੁਹਾਵਾ ਸਾਹਵਾ ਸਾਹਿਬ ਪਾਤਸ਼ਾਹੀ ਪਹਿਲੀ ਰਾਜਸਥਾਨ। ਇਹ ਉਦਾਸੀਆਂ ਦੇ ਦੌਰਾਨ ਜਦੋਂ ਆਏ ਬਾਬਾ ਨਾਨਕ ਇੱਥੇ, ਤੁਹਾਡੇ ਨਾਲ ਇਤਿਹਾਸ ਜਿਹੜਾ ਸਾਂਝਾ ਕਰਦੇ ਹਾਂ ਥੋੜ੍ਹੀ ਦੇਰ 'ਚ। ਇਹ ਇਤਿਹਾਸ ਹੈ। ਇੱਧਰ ਦਰਬਾਰ, ਉਹ ਦੂਰ ਉੱਪਰ ਨਿਸ਼ਾਨ ਸਾਹਿਬ। ਸਾਹਮਣੇ ਗੇਟ ਤੋਂ ਅਸੀਂ ਐਂਟਰ ਕਰਕੇ ਨਿਸ਼ਾਨ ਸਾਹਿਬ ਤੇ ਅੰਦਰ ਸੰਗਮਰਮਰ ਲੱਗਿਆ ਹੋਇਆ। ਇਹ ਦਰਸ਼ਨੀ ਡਿਉਢੀ ਆ ਮਹਾਰਾਜ ਦਾ ਸਥਾਨ, ਗੁਰੂ ਘਰ। ਇਹ ਗੁਰੂ ਘਰ ਵਿਖੇ ਜਿਹੜਾ ਹੈਗਾ ਕੀਨੂਆਂ ਦਾ ਪੇੜ ਲੱਗਿਆ। ਇਹ ਇਹ ਕੀਨੂ ਲੱਗਿਆ ਇੱਧਰ, ਤੇ ਹੋਰ ਵੀ ਨੌਰੰਗੀ ਹੈ ਕਿ ਕੀਨੂ ਹੈ?
ਕਿੰਨੂ ਰੰਗੀ ਹੈ ਨਾ? ਕਿੰਨੂ ਨੇ ਆ ਬੜੇ ਹੋਣਾ ਹੈ, ਨਰੰਗੀ ਹੈ।
ਕੀਨੂ ਲੱਗ ਰਿਹਾ, ਨੌਰੰਗੀ ਹੈ। ਛੋਟੇ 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 ਛੋਟੇ
ਹੁਣ ਨਿੰਬੂ ਕਿੰਨੇ ਸੋਹਣੇ ਲੱਗੇ, ਨਿੰਬੂ ਆ ਕੇ ਪੇੜ ਕਿੰਨੇ ਆ। ਕੌਣ ਖਾਂਦਾ ਹੋਊਗਾ? ਖਾਣੇ ਵਾਲਾ ਨਹੀਂ, ਜਿੱਥੇ ਫਲ ਮਾ ਤਾਂ ਖਾਣੇ ਵਾਲਾ ਨਹੀਂ।
ਇਹ ਇਹ ਨਿੰਬੂ ਲੱਗਿਆ ਲੱਗਦਾ, ਇਹ ਨਿੰਬੂ ਹੈਗਾ ਗੁਰੂ ਘਰ ਵਿਖੇ। ਨਿੰਬੂ ਬਹੁਤ ਲੱਗਿਆ, ਨਿੰਬੂ ਇੱਥੇ ਬਹੁਤ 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 ਨਿੰਬੂ ਲੱਗਿਆ ਇੱਥੇ ਬਾਈ।
ਬਾਬਾ ਨੂੰ ਪੁੱਛ ਕੇ ਤੋੜ ਲਓ। ਬਾਬੇ ਮੈਂ ਖਾ ਲੂੰਗਾ, ਨਿੰਬੂ ਪਾਣੀ ਪੀ ਲੂੰਗੇ।
ਨਿੰਬੂ ਤਾਂ ਬਹੁਤ ਲੱਗਿਆ ਵਾ ਬਾਈ ਉਰੇ, ਨਿੰਬੂ ਕੇ ਪੇੜ ਤਾਂ ਬਹੁਤ ਲੱਗੇ ਹੋਏ ਉਰੇ, ਨਿੰਬੂ ਦਾ ਪੇੜ ਤਾਂ ਬਹੁਤ ਲੱਗੇ ਹੋਏ।
ਬਾਬਾ ਵੀ ਨਜ਼ਰ ਆਉਂਦਾ।
gurdwara nannak tilla ਸਾਹਿਬ
ਨਿੰਬੂ ਜ਼ਿਆਦਾ ਲੱਗੇ ਹੋਏ ਆ।
ਵਿਖੇ ਜਿਹੜਾ ਅਸੀਂ ਪਹੁੰਚੇ ਹੋਏ ਹਾਂ, ਸਵੇਰੇ ਗਿਆਰਾਂ ਵਜੇ ਦੇ ਆਸ-ਪਾਸ ਦਾ ਸਮਾਂ ਹੋਇਆ ਹੋਇਆ। ਨਿੰਬੂ ਤੇ ਕਿਨੂੰ ਨੌਰੰਗੀ ਟਾਈਪ ਪੇੜ ਇੱਥੇ ਵਾਧੂ ਲੱਗੇ ਹੋਏ ਨੇ।
ਮਹਾਰਾਜ ਨਾਲੇ ਵੀ ਸਾਰਾ ਫਲ ਤਾਂ ਤੋੜ ਖਾਊਗਾ।
ਇੱਧਰ ਪਿੱਛੇ ਦਰਬਾਰ ਨੂੰ ਜਾਣ ਦਾ ਰਸਤਾ, ਇੱਧਰ ਪੇੜ ਵਗੈਰਾ ਲੱਗੇ ਹੋਏ ਨੇ ਸਾਡੇ ਚਾਰੇ ਪਾਸੇ, ਪੇੜ ਬਹੁਤ ਨੇ ਇੱਥੇ,
ਮਹਾਰਾਜ ਕਹਿੰਦੇ ਵੀ ਉਹ ਬੰਦ ਕਰਤਾ ਹੁਣ।
ਨਿੰਬੂ ਦੇ ਪੇੜ ਵਾਧੂ ਲੱਗੇ ਹੋਏ ਨੇ। ਤੇ ਇਤਿਹਾਸ ਦੀ ਗੱਲ ਕਰਦੇ ਹਾਂ, ਜਿਹੜਾ ਸਾਹਵਾ ਪਿੰਡ ਹੈ ਜਿੱਥੇ ਦਸਵੇਂ ਪਾਤਸ਼ਾਹ ਦਾ ਸਥਾਨ ਬਣਿਆ ਹੋਇਆ, ਉੱਥੋਂ ਇਹ ਛੇ ਸੱਤ ਕਿਲੋਮੀਟਰ ਦੂਰ ਬਾਹਰ-ਬਾਰ ਪਿੰਡ ਦਾ ਜਿਹੜਾ ਹੈਗਾ ਉਜਾੜ ਇਲਾਕਾ ਹੈਗਾ। ਔਰ ਰੇਤਾ ਰਸਤੇ ਬਹੁਤ ਸੀਗਾ, ਗੱਡੀ ਉੱਥੇ ਫਸ ਗਈ ਸੀ, ਬੜੀ ਔਖੀ ਉੱਥੋਂ ਗੱਡੀ ਕੱਢੀ ਹੈ। ਹਾਲਾਂਕਿ ਕੁਝ ਪੱਕੀ ਸੜਕ ਜਿਹੜੀ ਹੈ ਅੱਗੇ ਅੱਗੇ ਬਣਾਈ ਗਈ ਹੈ, ਹਾਲਾਂਕਿ ਜਿਹੜੀ ਹਾਲ ਵੀ ਦੇ ਵਿੱਚ ਹੀ ਬਣੀ ਹੈ ਨਵੀਂ, ਪਹਿਲਾਂ ਨਹੀਂ ਸੀਗੀ। ਤੇ ਕਿਉਂਕਿ ਬੜਾ ਆਉਣਾ ਮੁਸ਼ਕਲ ਹੈ ਇੱਥੇ ਉਸ ਹਿਸਾਬ ਨਾਲ। ਜਦੋਂ ਬਾਬਾ ਨਾਨਕ ਇਸ ਜਗ੍ਹਾ 'ਤੇ ਆਏ ਸਨ, ਬੈਠੇ ਸਨ, ਤਾਂ ਜਿਹੜਾ ਸਾਹਵਾ ਪਿੰਡ ਅਸੀਂ ਲੰਘ ਕੇ ਆਏ ਹਾਂ, ਉੱਥੇ ਇੱਕ ਜੋਗੀ ਜਿਹੜੇ ਸਨ ਗੋਰਖਨਾਥ ਦੇ ਚੇਲੇ, ਕਿਉਂਕਿ ਗੋਰਖਨਾਥ ਦੀ ਜਿਹੜੀ ਮੰਡਲੀ ਸੀ ਚੁਰਾਸੀ ਸਿੱਧਾਂ ਦੀ ਮੰਡਲੀ ਸੀਗੀ, ਜਿਹਦੇ 'ਚ ਜਿਹਦੇ 'ਚ ਨੌ ਨਾਥ ਸਨ ਤੇ ਬਾਕੀ ਸਾਰੇ ਜਿਹੜੇ ਚੇਲੇ ਚਪੱਟੇ ਸਨ ਉਹ ਨਾਂ ਉਹਨਾਂ ਨੂੰ ਜੋਗੀਆਂ ਦਾ ਜਿਹੜਾ ਜੋਗੀ ਮਤ ਧਾਰਨ ਕਰਦੇ ਜੋਗੀ ਕਹਿੰਦੇ ਸਨ, ਸਿੱਧ ਨਹੀਂ ਸਨ ਪਰ ਉਹ ਜੋਗੀ ਸਨ। ਤੇ ਇੱਥੋਂ ਇੱਕ ਵਣਜਾਰਾ ਵਣਜ ਕਰਨ ਵਾਲਾ, ਬਲਦਾਂ ਦਾ ਵਣਜ, ਬਿਜ਼ਨਸਮੈਨ ਜਿਹਨੂੰ ਕਹਿੰਦੇ ਆ, ਬਲਦਾਂ ਬਲਦ ਵੇਚਦਾ ਸੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ। ਉਹਦੇ ਕੋਲ ਸੌ ਦੇ ਲਗਭਗ ਜਾਂ ਉਸ ਤੋਂ ਵੱਧ ਬਲਦ ਸਨ ਸਾਖੀ ਦੇ ਮੁਤਾਬਕ। ਉਹ ਬਲਦਾਂ ਨੂੰ ਇਹ ਕਿਉਂਕਿ ਗਰਮੀ ਦੇ ਇਲਾਕੇ ਦੇ ਵਿੱਚ ਇੱਥੇ ਪਾਣੀ ਪੂਣੀ ਦੀ ਵਿਵਸਥਾ ਹੈ ਨਹੀਂ, ਗਰਮੀ 'ਚੋਂ ਉੱਥੇ ਲੰਘਿਆ ਜਾ ਰਿਹਾ ਸੀ ਤੇ ਉਹਦੇ ਬਲਦਾਂ ਨੂੰ ਪਿਆਸ ਲੱਗੀ ਤੇ ਉਹਨੂੰ ਆਪ ਨੂੰ ਪਿਆਸ ਲੱਗੀ ਤੇ ਉਹਨੇ ਪਿੰਡ ਦੇ ਵਿੱਚ ਜੋਗੀਆਂ ਨੂੰ ਕਿਹਾ ਵੀ ਮੇਰੇ ਬਲਦਾਂ ਨੂੰ ਪਿਆਸ ਲੱਗੀ, ਪਾਣੀ ਦਾ ਦੱਸੋ ਵੀ ਕਿੱਥੇ ਇੰਤਜ਼ਾਮ ਹੋਏਗਾ। ਤਾਂ ਜੋਗੀਆਂ ਨੂੰ ਪਤਾ ਸੀ ਉੱਥੇ ਇੱਕ ਬਈ ਫਕੀਰ ਆਇਆ ਬੈਠਾ ਹੈ, ਹਾਲਾਂਕਿ ਉਹ ਪੂਰੀ ਤਰ੍ਹਾਂ ਨਹੀਂ ਜਾਣਦੇ ਸਨ ਬਾਬੇ ਨਾਨਕ ਨੂੰ। ਉਹਨਾਂ ਨੇ ਕਿਹਾ ਵੀ ਉੱਥੇ ਅੱਗੇ ਜੱਗੇ ਬਹੁਤ ਦੂਰ ਜਾ ਕੇ ਅੱਗੇ ਟਿੱਲਾ ਹੈਗਾ, ਇੱਥੇ ਬਾਬਾ ਬੈਠਾ ਹੈਗਾ ਫਕੀਰ, ਉੱਥੇ ਜਾ ਕੇ ਤੁਹਾਨੂੰ ਸ਼ਾਇਦ ਪਾਣੀ ਮਿਲ ਜਾਏ, ਚਲੇ ਜਾਓ ਤੁਸੀਂ ਉੱਥੇ।
ਤੋ ਬਾਬੇ ਨਾਨਕ ਕੋਲ ਆਇਆ। ਬਾਬਾ ਨਾਨਕ ਕਹਿੰਦਾ ਇੱਥੇ ਤਾਂ ਬਈ ਦੇਖੋ ਉਜਾੜ ਹੈ, ਇੱਥੇ ਸਾਰਾ ਕੁਛ, ਇੱਥੇ ਤਾਂ ਰੇਤਾ ਹੀ ਰੇਤਾ, ਇੱਥੇ ਕਿੱਥੇ ਪਾਣੀ ਹੈ? ਬਈ ਤੈਨੂੰ ਸ਼ਹਿਰ ਤਾਂ ਪਾਣੀ ਮਿਲਣਾ ਚਾਹੀਦਾ ਸੀ, ਇੱਥੇ ਪਿੰਡ 'ਚ ਪਾਣੀ ਮਿਲਣਾ ਚਾਹੀਦਾ ਸੀ, ਇੱਥੇ ਸਿੱਧ ਬੈਠੇ ਆ ਵੀ ਉਹਦਾ ਜੋਗੀਆਂ ਬੈਠੇ ਆ, ਵੀ ਗੱਲ ਕਰਨੀ ਸੀ, ਬੇਨਤੀ ਕਰਨੀ ਸੀ ਵੀ ਤੂੰ ਭਾਈ ਕਰ ਜਾ ਕੇ। ਉਹ ਵਿਚਾਰਾ ਫੇਰ ਵਾਪਸ ਗਿਆ, ਬਈ ਬੰਦਾ ਬੜਾ ਪਰੇਸ਼ਾਨ ਹੈ, ਪਾਣੀ ਦਿਓ ਮੈਨੂੰ। ਜੋਗੀਆਂ ਨੇ ਪਾਣੀ ਦੇਣ ਤੋਂ ਇਨਕਾਰ ਕਰਤਾ। ਕਹਿੰਦਾ ਉਹ ਬਾਬੇ ਕਰਾਮਾਤੀ ਹੈ, ਜਾ ਕੇ ਮੰਗ ਬਾਬੇ ਤੋਂ। ਉਹ ਫੇਰ ਆਇਆ ਤੇ ਸਤਿਗੁਰਾਂ ਅੱਗੇ ਬੇਨਤੀ ਕੀਤੀ ਕਿ ਬਾਬੇ ਮੈਂ ਤਾਂ ਦੇਖੋ ਵਣਜਾਰਾ ਹੈਗਾ, ਮੇਰੇ ਬਲਦ ਭੁੱਖੇ ਪਿਆਸੇ ਮਰ ਜਾਣਗੇ, ਮੇਰਾ ਤਾਂ ਇਹ ਵਪਾਰ ਹੈ, ਮੈਂ ਤੇ ਮੇਰੀ ਰੋਜੀ ਰੋਟੀ ਹੈ, ਮੇਰੇ ਬਲਦ ਭੁੱਖੇ ਮਰ ਜਾਣਗੇ, ਵੀ ਕੋਈ ਪਾਣੀ ਪੂਣੀ ਦਾ ਦੱਸੋ ਕਿ ਇੰਤਜ਼ਾਮ। ਤਾਂ ਬਾਲੇ ਮਰਦਾਨੇ ਨੂੰ ਬਾਬੇ ਨਾਨਕ ਨੇ ਕਿਹਾ ਵੀ ਇੱਥੇ ਇੱਕ ਛੋਟਾ ਜਿਹਾ ਖੱਡਾ ਪੁੱਟੋ, ਟੋਇਆ ਪੁੱਟੋ। ਤੇ ਬਾਬੇ ਨਾਨਕ ਦੇ ਜਿਹੜੇ ਕਮੰਡਲ ਦੇ ਵਿੱਚ ਪਾਣੀ ਸੀ, ਉਹ ਬਾਬੇ ਨਾਨਕ ਨੇ ਉਹ ਪਾਣੀ ਜਿਹੜਾ ਉਹ ਉਹਦੇ ਵਿੱਚ ਪਵਾ ਦਿੱਤਾ, ਟੋਆ ਪੁੱਟਿਆ ਸੀ ਜਿਹੜਾ, ਵੀ ਕਰਤਾਰ ਭਲੀ ਕਰੇਗਾ, ਕਰਤਾਰ ਜਿਹੜਾ ਬਲਦਾਂ ਨੂੰ ਪਾਣੀ ਪਿਆਏਗਾ, ਵੀ ਅਸੀਂ ਕੌਣ ਹੁੰਦੇ ਪਿਆਣੀ ਪਾਣੀ ਪਿਆਉਣ ਵਾਲੇ। ਤਾਂ ਫਿਰ ਉਹ ਜਿਹੜਾ ਪਾਣੀ ਸੀਗਾ ਟੋਏ ਦੇ ਵਿੱਚ ਪਾਇਆ ਸਤਿਗੁਰਾਂ ਨੇ ਕਮੰਡਲ ਦਾ, ਉਹ ਸਾਰਾ ਪਾਣੀ ਬਲਦਾਂ ਨੇ ਵੀ ਪੀਆ, ਲੱਖੀ ਸ਼ਾਹ ਨੇ ਵੀ ਪੀਤਾ, ਵਣਜਾਰੇ ਨੇ ਵੀ ਪੀਤਾ। ਇਹਦਾ ਨਾਮ ਲੱਖੀ ਸ਼ਾਹ ਸੀਗਾ। ਹਾਲਾਂਕਿ ਇਹ ਲੱਖੀ ਸ਼ਾਹ ਨਾਂ ਦਾ ਵਣਜਾਰਾ ਜਿਹੜਾ ਹੈਗਾ ਨੌਵੇਂ ਪਾਤਸ਼ਾਹ ਦੇ ਟਾਈਮ ਵੀ ਹੋਇਆ, ਜਿਹੜਾ ਬੜਾ ਭਾਰੀ ਸਿੱਖ ਸੀਗਾ, ਬੜਾ ਅਮੀਰ ਰਿਚ ਸਿੱਖ ਸੀਗਾ, ਤੇ ਉਹ ਵੀ ਜਿਹੜਾ ਬੜਾ ਵਪਾਰੀ ਸੀ, ਪੂਰਾ ਦਿੱਲੀ ਦਾ ਜਿਹੜਾ ਮਾਲਕ ਹੈ ਇੱਕ ਤਰ੍ਹਾਂ ਦਾ ਲੱਖੀ ਸ਼ਾਹ ਵਣਜਾਰਾ ਸੀਗਾ ਕਿਸੇ ਟਾਈਮ ਤੇ। ਪਰ ਇਹ ਇਹਦਾ ਨਾਮ ਵੀ ਲੱਖੀ ਹੈ, ਪਰ ਇਹ ਵਣਜਾਰਾ ਸੀ, ਬਲਦਾਂ ਦਾ ਵਪਾਰ ਕਰਦਾ ਸੀ ਲੱਖੀ ਸ਼ਾਹ, ਇਹਦਾ ਨਾਮ ਵੀ ਲੱਖੀ ਸ਼ਾਹ ਹੀ ਆਉਂਦਾ ਹੈਗਾ ਇਤਿਹਾਸ ਦੇ ਵਿੱਚ। ਤੇ ਫਿਰ ਇਹ ਜਿਹੜਾ ਇਹਨੇ ਪਾਣੀ ਪੀਤਾ ਉਹ ਮੁੱਕਿਆ ਨਹੀਂ ਕਦੇ, ਉਹ ਅੱਜ ਵੀ ਪਾਣੀ ਜਿਹੜਾ ਇੱਥੇ ਮੌਜੂਦ ਹੈ, ਤੁਹਾਨੂੰ ਦਿਖਾ ਦਿੰਦੇ ਹਾਂ, ਖੂਹ ਹੈਗਾ ਇੱਥੇ। ਤਾਂ ਇਹ ਬਾਬੇ ਨਾਨਕ ਦਾ ਇੱਥੇ ਦਾ ਇਤਿਹਾਸ ਹੈ, ਗੁਰੂ ਨਾਨਕ ਟਿੱਲਾ ਸਾਹਿਬ ਦਾ, ਵੀ ਇੱਥੇ ਸਤਿਗੁਰੂ ਜੀ ਬੈਠੇ ਸਨ। ਇੱਥੋਂ ਹੀ ਫਿਰ ਉਜੈਨ ਅੱਗੇ ਹੈਗੀ ਹੈ ਨਗਰੀ, ਉਧਰ ਨੂੰ ਤੁਰੇ ਬਾਬਾ ਨਾਨਕ, ਕੋਲਿਆਤ ਹੈਗਾ ਰਾਜਸਥਾਨ ਦੇ ਵਿੱਚ, ਇੱਥੋਂ ਹੀ ਫਿਰ ਬਾਬਾ ਨਾਨਕ ਜਿਹੜਾ ਹੈਗਾ ਉਧਰ ਨੂੰ ਤੁਰੇ ਨੇ। ਇਹ ਇੱਥੇ ਦਾ ਇਤਿਹਾਸ ਸੀਗਾ ਵੀ ਇੱਥੇ ਜਿਹੜਾ ਹੈਗਾ ਬਣ ਲੱਖੀ ਸ਼ਾਹ ਨਾਂ ਦਾ ਇੱਕ ਵਣਜਾਰਾ ਬਲਦਾਂ ਦਾ ਜਿਹੜਾ ਵਿਚਾਰਾ ਵਪਾਰ ਕਰਦਾ ਸੀਗਾ, ਉਹਨੂੰ ਪਿਆਸ ਉਹਦੇ ਬਲਦਾਂ ਨੂੰ ਲੱਗੀ ਤੇ ਫਿਰ ਬਾਬੇ ਨਾਨਕ ਕੋਲ ਆਇਆ ਤੇ ਫਿਰ ਸਤਿਗੁਰਾਂ ਨੇ ਇੱਕ ਟੋਇਆ ਪੁੱਟ ਕੇ ਆਪਣੇ ਕਮੰਡਲ ਦਾ ਪਾਣੀ ਪਵਾ ਕੇ ਤੇ ਸਾਰੇ ਬਲਦਾਂ ਨੂੰ ਪਵਾਇਆ, ਤੇ ਉਹੀ ਪਾਣੀ ਅੱਜ ਕੱਲ੍ਹ ਇੱਥੇ ਹੈਗਾ। ਉਹਦੇ ਨਾਲ ਹੀ ਦੇਖੋ ਆ ਬਾਗ ਹਰੇ ਭਰੇ ਪਏ ਆ, ਕਿਹਨੂੰ ਲੱਗੇ ਹੋਏ ਨੇ ਫਲ ਫਰੂਟ ਬੂਟੇ ਲੱਗੇ ਹੋਏ ਨੇ, ਜੰਗਲ 'ਚ ਮੰਗਲ ਲੱਗਿਆ ਹੋਇਆ। ਨਹੀਂ ਕਿੱਥੇ ਪੋਸੀਬਲ ਹੈ, ਪੋਸੀਬਲ ਹੀ ਨਹੀਂ ਹੈਗਾ। ਪਾਣੀ ਨਾ ਹੋਵੇ ਤਾਂ ਕੁਝ ਵੀ ਨਹੀਂ ਉੱਗਦਾ। ਮਹਾਰਾਜ ਨੇ ਸਾਰਾ ਕੁਝ ਇੱਥੇ ਫਿਰ ਕਰਤਾ ਹੈਗਾ ਕਲਿਆਣ ਇਸ ਧਰਤੀ ਦਾ। ਫਿਰ ਇਸੀ ਕਰਕੇ ਜਿਹੜੇ ਦਸਵੇਂ ਪਾਤਸ਼ਾਹ ਸਨ, ਉਹ ਵੀ ਜਦੋਂ ਫਿਰ ਦੱਖਣ ਨੂੰ ਗਏ ਨੇ, ਫਿਰ ਉਹਨਾਂ ਨੇ ਵੀ ਇੱਥੇ ਜਿਹੜੇ ਚਰਨ ਪਾਏ, ਜਿਹੜਾ ਤੁਹਾਨੂੰ ਦਿਖਾ ਦਿਖਾਏ ਹੈਗੇ ਆ ਗੁਰਦੁਆਰਾ ਸਾਵਾ ਸਾਹਿਬ, ਜਿੱਥੇ ਫਿਰ ਵਿਕਾਲ ਜਿਹੜਾ ਉਹ ਗਲਤੀ ਨਾਲ ਹੀ ਛੁੱਟ ਗਿਆ ਹੈਗਾ।
ਬਈ ਸਿੰਘਾਂ ਨੇ ਗੁਰਾਂ ਸਾਹਿਬ ਦਾ ਜਿਹੜਾ ਕਮਰ ਕੱਸਾ ਸੀਗਾ ਢਾਈਟ ਬੰਨਿਆ ਹੋਇਆ ਵੀ ਗੁਰੂ ਸਾਹਿਬ ਆਰਾਮ ਕਰ ਲੈਣਗੇ, ਵੀ ਕੱਖ ਕੱਸਿਆ ਹੋਇਆ ਬਹੁਤ ਜ਼ਿਆਦਾ ਢਿੱਲਾ ਕਰ ਦਿੰਦੇ ਆ। ਉਹ ਢਿੱਲਾ ਕਰਿਆ, ਉੱਥੋਂ ਇੱਕ ਛੇ ਇੰਚ ਦਾ ਛੋਟਾ ਜਿਹਾ ਸਪੋਲੀਆ ਸੱਪ ਨਿਕਲਿਆ ਤੇ ਜੰਡ 'ਚ ਵੜ ਗਿਆ। ਤੇ ਸਤਿਗੁਰਾਂ ਨੇ ਕਿਹਾ ਲੱਭੋ, ਕਹਿੰਦਾ ਉਹ ਤਾਂ ਨਹੀਂ ਮਿਲਦਾ ਜੀ ਜੰਡ ਦਾ, ਜੰਡ 'ਚ ਪਤਾ ਨਹੀਂ ਕਿੱਥੇ ਲੁੱਕ ਗਿਆ। ਸਿੱਖਾਂ ਨੇ ਕਿਹਾ ਬਈ ਫਿਰ ਕੀ? ਫਿਰ ਸਤਿਗੁਰਾਂ ਨੇ ਕਿਹਾ ਵੀ ਦੇਖੋ ਇੱਕ ਛੋਟਾ ਜਿਹਾ ਪਿੱਪਲ ਦੇਖੋ ਇੱਥੇ ਲੱਭੋ ਵੀ ਇਸ ਜੰਡ ਤੋਂ ਹੀ ਹੋਣਾ। ਇਹ ਬਰਮੇ ਦਾ ਅਵਤਾਰ ਆ ਵੀ ਬੜਾ ਭਾਰੀ ਅਵਤਾਰ ਹੋਏਗਾ, ਇਹ ਜੰਡ ਨੂੰ ਖਾ ਜਾਏਗਾ ਤੇ ਪਿੱਪਲ ਰਹਿ ਜਾਏਗਾ। ਅੱਜ ਉਹ ਪਿੱਪਲ ਤੁਹਾਨੂੰ ਦਿਖਾਤਾ ਹੈਗਾ, ਪਿੱਪਲ ਬਹੁਤ ਵੱਡਾ ਬਣਿਆ ਹੋਇਆ ਉਹ। ਤਾਂ ਇਹ ਗੱਲ ਆ ਵੀ ਮਹਾਰਾਜ ਨੇ ਮਾਲਵੇ ਦਾ ਕਾਲ ਕੱਟਿਆ, ਫਿਰ ਸਤਿਗੁਰਾਂ ਨੇ ਇੱਥੇ ਵੀ ਜਿਹੜੀ ਬਰਕਤ ਕਰਤੀ ਹੈਗੀ ਹੈ ਵੀ ਉਹ ਪਿੱਪਲ ਜਦ ਹੋ ਗਿਆ ਫਿਰ ਇੱਥੇ ਵੀ ਜਿਹੜਾ ਹੈਗਾ ਅਨਾਜ ਪਾਣੀ ਹੋਣ ਲੱਗ ਗਿਆ। ਹਾਲਾਂਕਿ ਮਾਲਵਾ ਮਾਲਾ ਮਾਲਾ ਮਾਲ ਕਰਤਾ ਮਹਾਰਾਜ ਨੇ। ਤੇ ਫਿਰ ਇੱਥੇ ਜਿਹੜਾ ਹੈਗਾ ਸੀਗਾ ਰਾਜਸਥਾਨ ਦਾ ਏਰੀਆ, ਇਹ ਵੀ ਮਹਾਰਾਜ ਨੇ ਕਲਿਆਣ ਕਰਤਾ ਇਹਦਾ ਵੀ। ਧੰਨਵਾਦ। ਇਹ ਸਾਰਾ ਉਜਾੜ ਇਲਾਕਾ ਦੂਰ ਦੂਰ ਤੱਕ ਹੈਗਾ। ਇਹ ਸੜਕ ਥੋੜ੍ਹੀ ਪੱਕੀ ਬਣ ਗਈ, ਅੱਗੇ ਵੈਸੇ ਕੱਚੀ ਹੈ ਸੜਕ ਸਾਰੀ ਇਹ। ਇੱਧਰ ਜਿੱਦਾਂ ਟਿੱਲੇ ਨੇ ਰੇਤ ਦੇ, ਤੇ ਸਤਿਗੁਰਾਂ ਦੀ ਬਖਸ਼ਿਸ਼ ਨਾਲ ਕਾਲ ਕੱਟਿਆ ਗਿਆ ਥੋੜ੍ਹਾ ਜਿਹਾ ਇੱਥੇ ਬਈ ਇੱਥੇ ਵੀ ਕੋਈ ਮਾੜਾ ਮੋਟਾ ਕੁਛ ਉੱਗੇਗਾ। ਤਾਂ ਅੱਜ ਕੱਲ੍ਹ ਕੁਛ ਪਾਣੀ ਦੀ ਵਿਵਸਥਾ ਕਰਕੇ ਇਹ ਸਭ ਉੱਥੇ ਉੱਗਿਆ ਹੋਇਆ ਹੈਗਾ। ਇੱਧਰ ਦਰਸ਼ਨੀ ਡਿਉਢੀ ਦਰਬਾਰ ਸਾਹਿਬ ਦੀ, gurdwara ਗੁਰੂ ਨਾਨਕ ਟਿੱਲਾ ਸਾਹਿਬ, ਰਾਜਸਥਾਨ, ਸੋਹਾਵਾ ਪਿੰਡ। ਸੰਗਤ ਜੀ ਥੋੜ੍ਹਾ ਜਿਹਾ ਇਤਿਹਾਸ ਥੋੜ੍ਹੀ ਤਬਦੀਲੀ ਕਰਨ ਲੱਗੇ ਹਾਂ। ਇਹ gurdwara ਗੁਰੂ ਨਾਨਕ ਟਿੱਲਾ ਸਾਹਿਬ ਜਿੱਥੇ ਵਣਜਾਰੇ ਦੇ ਬਲਦਾਂ ਨੂੰ ਪਾਣੀ ਪਵਾਇਆ ਸੀਗਾ, ਮਹਾਰਾਜ ਇਸ ਟਿੱਲੇ ਤੋਂ ਚੱਲ ਕੇ ਉਸੀ ਜਗ੍ਹਾ ਤੇ ਗਏ ਸੀ ਜਿੱਥੇ ਸੋਹਾਵਾ ਦਸਵੇਂ ਪਾਤਸ਼ਾਹ ਜੀ ਆਏ ਸਨ।
ਸਹਾਵਾ
ਸਾਵਾ
ਸੁਹਾਵਾ ਨਹੀਂ ਆ, ਸਹਾਵਾ।
ਸਹਾਵਾ।
ਉੱਥੇ ਸਰੋਵਰ ਸੀਗਾ ਚੌਮੱਖਾ ਜਿਹਨੂੰ ਕਹਿੰਦੇ ਆ, ਉੱਥੇ ਹੀ ਪਾਣੀ ਪਾਇਆ ਸੀਗਾ ਸਤਿਗੁਰਾਂ ਨੇ। ਉੱਥੇ ਜਿਹੜਾ ਹੈਗਾ ਸਰੋਵਰ ਬਣਿਆ ਹੋਇਆ, ਉੱਥੇ ਹੀ ਪਾਣੀ ਚਸ਼ਮਾ ਜਿਹੜਾ ਵਗਦਾ ਹੈਗਾ, ਉੱਥੇ ਹੀ ਪਾਣੀ ਪੀਤਾ ਸੀ। ਤੇ ਹੁਣ ਸਵਾ ਗਿਆਰਾਂ ਦਾ ਟਾਈਮ ਹੋ ਗਿਆ ਹੈਗਾ। ਤੇ ਉਜਾੜ ਦਾ ਇਲਾਕਾ ਸਾਰਾ ਇਹ ਉਜਾੜ ਹੈਗਾ, ਸਾਰਾ ਇਹ ਉਜਾੜ ਸਾਰਾ ਬੀਆਬਾਨ।
ਉਹ ਹਿਰਨ, ਹਿਰਨ ਖੜਾ ਮੈਂ, ਉਹ ਦੇਖੋ, ਉਹ ਹਿਰਨ ਯਾਰ।
ਹਿਰਨ ਹਿਰਨ ਖੜਿਆ, ਹਿਰਨ ਹਿਰਨ
ਹਾਂ, ਹੋਰ ਹਿਰਨਾ ਵੀ ਉਹ ਝੁੰਡ ਜਾ ਰਿਹਾ ਹਿਰਨਾ ਕਾ।
ਹਿਰਨਾਂ ਦਾ ਝੁੰਡ ਜਾ ਰਿਹਾ ਨਜ਼ਰ ਆ ਰਿਹਾ ਹੋਏਗਾ।
ਉਹ ਦੇ ਕਿੰਨੇ ਆ?
ਉਹ ਭੱਜ ਗਏ ਸਾਰੇ, ਉਹ ਸਾਰੇ ਭੱਜ ਗਏ, ਭੱਜ ਗਏ, ਉਹ ਸਾਰੇ ਭੱਜ ਗਏ।
ਛੇ, ਸੱਤ, ਅੱਠ ਹਿਰਨੇ ਹਿਰਨਾ।
ਇਹ ਹਿਰਨ ਸੀਗੇ।
ਬਰਸਾਤ ਆ ਨਾ,
ਇਹ ਉਜਾੜ ਇਲਾਕਾ ਹੈਗਾ, ਇੱਥੇ ਚਾਰੇ ਪਾਸੇ ਉਜਾੜ ਹੀ ਉਜਾੜ ਹੈ।
ਪਾਣੀ ਹੈ ਹੋਣਾ, ਪਾਣੀ ਆਇਆ ਤਾਂ ਨਹੀਂ
ਇਹ ਜਿਹੜੀ ਸੜਕ ਪੱਕੀ ਬਣਾਈ ਹੈ ਬਾਬਿਆਂ ਨੇ ਆਪ ਬਣਾਈ ਹੈ, ਤੇ ਵਿੱਚ ਕੁਝ ਕੁਝ ਪੱਕੀ ਹੈ, ਕੱਚੀ ਹੈ, ਰੇਤਾ ਹੀ ਰੇਤਾ, ਉੱਥੇ ਗੱਡੀ ਫਸ ਜਾਂਦੀ ਕਈ ਵਾਰ। ਉਹ ਕਾਰਨ ਇਹ ਹੈ ਬਈ ਜਿਹੜੇ ਲੋਕਲ ਲੋਕ ਨੇ ਉਹ ਕੰਮ ਹੋਣ ਨਹੀਂ ਦਿੰਦੇ, ਤੇ ਸਰਕਾਰ ਤਾਂ ਚਾਹੁੰਦੀ ਹੈ ਪਰ ਉਹਨਾਂ ਨੇ ਕੇਸ ਕੀਤੇ ਹੋਏ ਨੇ, ਜਦੋਂ ਇਹ ਕੇਸ ਜਿੱਤ ਜਾਣਗੇ ਸਰਕਾਰ ਜਾਂ ਗੁਰੂ ਘਰ ਵਾਲੇ ਕਾਰ ਸੇਵਾ ਵਾਲੇ ਕੇਸ ਜਿੱਤ ਜਾਣਗੇ ਤਾਂ ਇਹ ਸੜਕ ਜਿਹੜੀ ਹੈਗੀ ਹੈ ਪੱਕੀ ਜਿਹੜੀ ਹੈ ਬਣਾ ਦਿੱਤੀ ਜਾਵੇਗੀ। ਸੜਕ ਜਿਹੜੀ ਹੈਗੀ ਹੈ ਬਣੀ ਹੋਈ ਹੈ, ਇਹ ਪੱਕੀ ਸੜਕ ਹੈ, ਅੱਗੇ ਕੱਚੀ ਆ ਜਾਏਗੀ ਰੇਤੇ ਵਾਲੀ। ਤਾਂ ਫਿਰ ਜਿਹੜੀ ਰੇਤੇ ਵਾਲੀ ਸੜਕ ਦਾ ਕੇਸ ਜਿਹੜਾ ਹੈਗਾ ਲੋਕਾਂ ਨੇ ਕੀਤਾ, ਤਾਂ ਕਰਕੇ ਉੱਥੇ ਜਿਹੜਾ ਹੈਗਾ ਸੜਕ ਨਹੀਂ ਬਣੀ ਹੈਗੀ ਹਲੇ, ਪਰ ਆਉਣ ਵਾਲੇ ਟਾਈਮ 'ਚ ਉਹ ਬਣ ਜਾਏਗੀ, ਟਾਈਮ ਲੱਗੇਗਾ ਹਾਲੇ ਥੋੜ੍ਹਾ, ਬਾਕੀ ਹਲੇ ਕੱਚੀ ਹੈ। ਹੁਣ ਇੱਥੋਂ ਅਸੀਂ ਨਿਕਲਾਂਗੇ ਤੇ ਅੱਗੇ ਚੱਲ ਕੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਆ ਕੱਚੀ ਆ ਗਈ, ਦੇਖ ਲਓ, ਆ ਕੱਚੀ ਸੜਕ ਹੈਗੀ ਹੈ ਬਿਲਕੁਲ, ਤੇ ਇੱਥੇ ਰੇਤਾ ਹੀ ਰੇਤਾ, ਰੇਤਾ ਹੀ ਰੇਤਾ, ਰੇਤਾ ਹੀ ਰੇਤਾ, ਰੇਤਾ ਹੀ ਰੇਤਾ। ਤੇ ਜੇ ਗੱਡੀ ਫਸ ਜੇ ਤਾਂ ਬੜੀ ਔਖੀ ਹੋ ਜਾਂਦੀ ਕੱਢਣੀ, ਧੱਕਾ ਧੁੱਕਾ ਮਾਰ ਕੇ ਅਸੀਂ ਕੱਢੀ ਸੀ, ਫਸ ਗਈ ਸੀਗੀ। ਚਲੋ ਮਹਾਰਾਜ ਨੇ ਦਰਸ਼ਨ ਕਰਾਏ, ਆਏ ਸੀ ਇੰਨੀ ਦੂਰ। ਹੁਣ ਇੱਥੋਂ ਨਿਕਲਾਂਗੇ ਬਾਹਰ, ਜਿੱਦਾਂ ਹੀ ਹਾਈਵੇ ਤੇ ਨਿਕਲਦੇ ਹਾਂ ਗੱਲਬਾਤ ਸਾਂਝੀ ਕਰਦੇ ਹਾਂ ਬਾਕੀ ਹੋਰ ਦੀ। ਅੱਗੇ ਗੁਰੂ ਘਰ ਗੁਰਦੁਆਰਾ ਬਘੌਰ ਸਾਹਿਬ, ਜਿਹੜਾ ਕਿ ਰਾਜਸਥਾਨ ਦਾ ਏਰੀਆ ਭੀਲਵਾੜਾ ਉਹਦੇ 'ਚ ਹੈਗਾ ਪੈਂਦਾ, ਹੁਣ ਉੱਥੇ ਚੱਲਾਂਗੇ। ਉਹ ਵੀ ਗੋਬਿੰਦ ਮਾਰਗ ਦਾ ਜਿਹੜਾ ਹੈਗਾ ਗੁਰੂ ਘਰ ਹੈਗਾ, ਤੇ ਉੱਥੇ ਦਾ ਇਤਿਹਾਸ ਉੱਥੇ ਜਾ ਕੇ ਫਿਰ ਸਾਂਝਾ ਕਰਦੇ ਹਾਂ ਤੁਹਾਡੇ ਨਾਲ। ਧੰਨਵਾਦ।
ਹੋਰ ਲੈਣਾ ਸਭ ਤੇਲ?
ਹਾਂ ਹਾਂ ਦੇ ਦੇ।
ਲੈ।
ਲੈ।